ਕੱਲ੍ਹ ਅਮਰਨਾਥ ਦੇ ਵਿੱਚ ਯਾਤਰਾ ਜਾ ਰਹੀ ਸੀ, ਜਿਹਦੇ ਵਿੱਚ ਪੰਜਾਬ ਦੇ ਸ਼ਰਧਾਲੂ ਸੀ, ਖਾਸ ਕਰਕੇ ਹੁਸ਼ਿਆਰਪੁਰ ਜ਼ਿਲ੍ਹੇ ਤੋਂ। ਤੇ ਅਚਾਨਕ ਇਹਨਾਂ ਨੇ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਸਾਰੇ ਪਾਸੇ ਹਫੜਾ ਦਫੜੀ ਮਚ ਗਈ। ਕਾਰਨ ਕੀ ਹੋਇਆ ਕਿ ਇਹ ਜਿਹੜੀ ਬੱਸ ਅਮਰਨਾਥ ਨੂੰ ਜਾ ਰਹੀ ਸੀ, ਆ ਵੇਖੋ, ਉਹਦੀ ਬ੍ਰੇਕ ਫੇਲ ਹੋ ਗਈ। ਤੇ ਜਦੋਂ ਵਿੱਚ ਸਵਾਰ ਯਾਤਰੂਆਂ ਨੂੰ ਪਤਾ ਲੱਗਾ ਕਿ ਸਾਡੀ ਬੱਸ ਦੀ ਬ੍ਰੇਕ ਫੇਲ ਹੋ ਗਈ ਹੈ, ਤੇ ਉਹਨਾਂ ਨੇ ਆਪਣੀ ਜਾਨ ਬਚਾਉਣ ਦੀ ਖਾਤਰ ਚਲਦੀ ਬੱਸ ਦੇ ਵਿੱਚੋਂ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇੱਥੇ ਤਾਰੀਫ ਕਰਨੀ ਬਣਦੀ ਆ ਪੁਲਿਸ ਦੀ ਤੇ ਫੌਜ ਦੀ, ਜਿਨ੍ਹਾਂ ਨੇ ਗੱਡੀ ਮਗਰ ਲਾ ਕੇ ਇਹਨੂੰ ਬੈਰੀਕੇਡਿੰਗ ਕਰਕੇ ਉਹ ਬੱਸ ਨੂੰ ਬੜੇ ਹੀ ਸਲੀਕੇ ਦੇ ਨਾਲ ਦੱਸਿਆ ਜਾ ਰਿਹਾ ਕਿ ਰੋਕ ਲਿਆ। ਕੁਛ ਸ਼ਰਧਾਲੂ ਜਿਨ੍ਹਾਂ ਨੇ ਛਾਲਾਂ ਮਾਰੀਆਂ ਸੀ, ਉਹ ਹੀ ਜ਼ਖਮੀ ਹੋਏ ਨੇ। ਬਾਕੀ ਸਾਰੇ ਸ਼ਰਧਾਲੂਆਂ ਦੀ ਜਿਹੜੀ ਆ ਉਹ ਜਾਨ ਬਚ ਗਈ ਆ। ਪਰਮੇਸ਼ਰ ਦਾ ਸ਼ੁਕਰ ਆ ਕਿ ਇਹਨਾਂ ਯਾਤਰੀਆਂ ਨੂੰ ਫੌਜ ਦੀ ਮੁਸਤੈਦੀ ਨੇ ਬਚਾ ਲਿਆ, ਨਹੀਂ ਤਾਂ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ। ਸੂਤਰ ਦੱਸਦੇ ਕਿ ਜੇ ਬੱਸ ਨਾ ਰੁਕਦੀ, ਇਹ ਬੱਸ ਖਾਈ 'ਚ ਡਿੱਗ ਸਕਦੀ ਸੀ, ਜਿਸ ਨਾਲ ਵੱਡਾ ਜਾਨੀ ਨੁਕਸਾਨ ਹੋ ਸਕਦਾ ਸੀ। ਇਹ ਉੱਥੋਂ ਦੀ ਪੁਲਿਸ ਤੇ ਖਾਸ ਕਰਕੇ ਫੌਜ ਦੀ ਜਿਹੜੀ ਮੁਸਤੈਦੀ ਵਰਤੀ ਗਈ ਆ, ਉਹਦੇ ਕਰਕੇ ਇਹ ਸਾਰਾ ਬਚਾਅ ਆ। ਦੇਖੋ ਕਿੱਦਾਂ ਬਚੇ ਆ ਵਿਚਾਰੇ, ਕਿਉਂਕਿ ਜਾਨ ਬਚਾਉਣ ਲਈ ਹਰ ਕੋਈ ਕਰਦਾ। ਉਹ ਦੇਖੋ ਛਾਲਾਂ ਵੱਜਣ ਡਈਆਂ ਤੇ ਉਹ ਉਹਨਾਂ ਦੇ ਜਦੋਂ ਛਾਲਾਂ ਮਾਰੀਆਂ ਤੇ ਉਹ ਸੱਟਾਂ ਲੱਗੀਆਂ ਨੇ, ਬਾਕੀ ਸਾਰੇ ਬਚ ਗਏ ਨੇ। ਇਹ ਕੱਲ੍ਹ ਦੀ ਰਿਪੋਰਟ ਹੈ।